आज आपकी अगर नाम बच्चे बच्चे की जबान पे है साहब, मैंने कहीं किसी हाईवे पे, हिंदुस्तान के किसी हाईवे पे, ਤੁਸੀਂ ਸਾਰੇ ਬੈਠੇ ਹੋ, ਤੁਸੀਂ ਮੈਨੂੰ ਦੱਸ ਦਿਓ ਜੇ ਤੁਸੀਂ ਕਿਤੇ ਕਿਸੇ ਹਾਈਵੇ ਤੇ ਗਡਕਰੀ ਜੀ ਦੀ ਫੋਟੋ ਦੇਖੀ ਹੋਵੇ, ਪੋਸਟਰ ਲੱਗਿਆ ਦੇਖਿਆ ਹੋਵੇ। ਕਿਸੇ ਨੇ ਪੋਸਟਰ ਨਹੀਂ ਦੇਖਿਆ, ਪਰ ਬੱਚੇ ਬੱਚੇ ਨੂੰ ਪਤਾ ਹੈ, ਹਿੰਦੁਸਤਾਨ ਦੇ ਬੱਚੇ ਬੱਚੇ ਨੂੰ ਪਤਾ ਹੈ ਵੀ ਗਡਕਰੀ ਸਾਹਿਬ ਉਹ ਸੜਕਾਂ ਵਾਲੇ ਮੰਤਰੀ ਹੈ ਜਿਨ੍ਹਾਂ ਨੇ ਹਨੇਰੀ ਲਿਆਤੀ, ਸੜਕਾਂ ਵਾਲੀ ਹਨੇਰੀ ਲਿਆਤੀ। ਸਿਰਫ ਤਾਲੀਆਂ ਵਜਾਉਣ ਵਾਲੀ ਨਹੀਂ ਸਾਹਿਬ, ਜਿਹੜੇ ਮੰਚ ਤੇ ਬੈਠੇ ਆ, ਕਿਸੇ ਵੀ ਕਿਤੇ ਜੁੜੇ ਹੋਣ, ਜੇ ਨਹੀਂ ਕੋਈ ਇੱਥੇ ਬੈਠਾ, ਜੇ ਸੁਣੇ ਕੋਈ ਸੁਣਦਾ ਵੇ ਸਾਹਿਬ, ਕੰਮ ਬੋਲਦਾ ਹੈ। ਲੋਕ ਕੰਮ, ਲੋਕਾਂ ਨੂੰ ਕੰਮ ਪਿਆਰਾ ਹੈ, ਚੰਮ ਪਿਆਰਾ ਨਹੀਂ। ਸ਼ਕਲ ਦੇਖ ਕੇ ਨਹੀਂ ਵੋਟਾਂ ਪੈਂਦੀਆਂ। ਰਾਜਨੀਤੀ ਦਾ ਅਸਲ ਮਕਸਦ ਕੰਮ ਕਰਨਾ ਹੈ। ਆ ਸਬਕ ਇੱਥੋਂ ਸਿੱਖਣਾ ਚਾਹੀਦਾ ਹੈ, ਜਿਹੜਾ ਮੈਂ ਸਮਝਦਾ ਲੋਕ ਅੱਜ ਜਿਹੜੇ ਨਹੀਂ, ਜਿਨ੍ਹਾਂ ਨੇ ਸ਼ਿਰਕਤ ਕੀਤੀ, ਉਹ ਵਾਂਝੇ ਰਹੇ। ਪੰਜਾਬ ਦੇ ਲੋਕ ਇਹ ਛੋਟੀ ਇਸ ਕਿਸਮ ਦੀਆਂ ਸੋਚ ਤੋਂ ਉੱਤੇ ਉੱਠ ਕੇ, क्योंकि मैं गडकरी साहब इसलिए कह रहा हूं, शायद आपको ध्यान हो, आपकी एक बहुत बड़ी सौगात है पंजाब को।